Қалқу балú ਸੰਯੋਗ ਡੀਜੀਪੀ ਪੰਜਾਬ ਸਾਹਿਬ ਅਤੇ ਐਸਐਸਪੀ 시ਰੀ ਮੁਕਸਰ ਸਾਹਿਬ 시ਰੀ 파ਗਿਰਤ ਮੀਨਾ ਜੀ ਦੀ ਅਗਵਾਈ ਹੇਠ ਮਿਤੀ 27 24 ਨੂੰ ਇੱਕ ਮਲਕੀਰਤ ਸਿੰਘ ਨਾਮ ਦੇ ਵਿਅਕਤੀ ਜੋ ਕਿ ਬੀ4ਐਸ ਕੰਪਨੀ ਦੇ ਵਿੱਚ ਸੁਪਰਵਾਈਜ਼ਰ ਲੱਗਿਆ ਹੋਇਆ ਜੋ ਕਿ ਇਹ ਕੰਪਨੀ ਮੋਬਾਈਲ ਟਾਵਰਾਂ ਦੀ ਦੇਖਰੇਖ ਕਰਦੀ ਹੈ ਇਸ ਨੇ ਆ ਕੇ ਥਾਣੇ ਆ ਕੇ ਇਤਲਾਹ ਦਿੱਤੀ ਕਿ ਦੋ ਤਿੰਨ ਵਿਅਕਤੀ ਗਗਨਦੀਪ ਸਿੰਘ ਅਰਸ਼ਦੀਪ ਸਿੰਘ ਅਤੇ ਅਫਤਾਰ ਸਿੰਘ ਜੋ ਕਿ ਬਠਿੰਡੇ ਦੇ ਰਹਿਣ ਵਾਲੇ ਹਨ ਇਹਨਾਂ ਨੇ ਦੋ ਅੰਜ਼ਨਾ ਕਾਰਡ ਚੋਰੀ ਕੀਤੇ ਹਨ ਅੰਜ਼ਨਾ ਕਾਰਡ ਇੱਕ ਪੁਰਜਾ ਹੁੰਦਾ ਜਿਹੜਾ ਕਿ ਮੋਬਾਈਲ ਟਾਵਰ 'ਚ ਲੱਗਦਾ ਹੈ ਜੋ ਕਿ ਤਕਰੀਬਨ ਲੱਖ ਰੁਪਏ ਦੇ ਨੇੜੇ ਦੀ ਕੀਮਤ ਦਾ ਹੁੰਦਾ ਹੈ ਉਹ ਦੋ ਕਾਰਡ ਇਹਨਾਂ ਦੇ ਕੋਲੋਂ ਬਰਾਮਦ ਕੀਤੇ ਗਏ ਨੇ ਤੇ ਮੁਕਦਮਾ ਦਰਜ ਕਰਕੇ ਅਸੀਂ ਅਗਲੀ ਤਫਤੀਸ਼ ਕਰ ਰਹੇ ਹਾਂ ਹਾਂਜੀ ਇਹ ਤਿੰਨੇ ਵਿਅਕਤੀ ਚੋਰੀ ਕਰਨ ਦੇ ਆਦੀ ਹਨ ਤੇ ਇਹਨਾਂ ਦਾ ਜਿਹੜਾ ਕ੍ਰਿਮినਲ ਰਿਕਾਰਡ ਹੈ ਉਹ ਜੇ ਤਫਤੀਸ਼ ਦੌਰਾਨ ਵਾਚਿਆ ਜਾਏਗਾ ਹਾਂਜੀ ਇਹਨਾਂ ਕੋਲੋਂ ਦੋ ਅਣਜਾਣ ਕਾਰਡ ਜਿਹੜੇ ਹੁੰਦੇ ਨੇ ਉਹ ਬਰਾਮਦ ਹੋਏ ਹਨ